ਉਹ ਕਹਿੰਦਾ ਬਾਈ ਜੀ, ਕਹਿੰਦਾ ਤੁਸੀਂ ਤਾਂ ਕਹਿੰਦਾ ਬਚ ਗਏ, ਕਹਿੰਦਾ ਜੇ ਤੁਸੀਂ ਮੈਨੂੰ ਤੀਹ ਹਜ਼ਾਰ, ਤੁਹਾਨੂੰ ਉੱਥੇ ਵੀ ਪਤਾ ਲੱਗ ਜਾਂਦਾ ਨਾ, ਕਹਿੰਦਾ ਤੁਸੀਂ ਮੈਨੂੰ ਤੀਹ ਹਜ਼ਾਰ ਰੁਪਇਆ ਨਾ ਦਿੰਦੇ, ਮੋਬਾਇਲ ਨਾ ਦਿੰਦੇ, ਕਹਿੰਦਾ ਤੁਹਾਨੂੰ ਮੈਂ ਮਾਰ ਕੇ ਉੱਥੇ ਹੀ ਨੱਪ ਜਾਣਾ ਸੀ। ਉਹ ਬੰਦੇ ਨੇ ਫੋਨ ਤੇ ਸਾਨੂੰ ਇਹ ਗੱਲ ਗੱਲ ਹੈ ਜੀ ਕੋਈ ਦੋ ਹਜ਼ਾਰ ਅੱਠ ਨੌ ਦੀ ਗੱਲ ਕਰਾਂਗੇ ਪਰਮਾਤਮਾ ਦੀ। ਅਤੇ ਗੱਲ ਇਹ ਸੀ ਕਿ ਦੋ ਹਜ਼ਾਰ ਅੱਠ ਨੌ ਦੇ ਵਿੱਚ ਮੇਰੇ ਫੋਨ ਦੇ ਉੱਤੇ ਇੱਕ ਫੋਨ ਆਉਂਦਾ। ਫੋਨ ਸੀ ਰਾਜਸਥਾਨ ਤੋਂ। ਫੋਨ ਦੇ ਵਿੱਚ ਇੱਕੀ ਬਾਈ ਸਾਲਾਂ ਦਾ ਇੱਕ ਨੌਜਵਾਨ ਮੁੰਡਾ ਬੋਲ ਰਿਹਾ ਸੀ। ਮੈਨੂੰ ਕਹਿੰਦਾ ਕਹਿੰਦਾ ਸਰਦਾਰ ਜੀ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਮੈਂ ਕਿਹਾ ਜੀ ਦੱਸੋ। ਇੰਨੀ ਗੱਲ ਕਹਿ ਕੇ ਫੋਨ ਕੱਟਤਾ। ਉਹ ਤੋਂ ਬਾਅਦ ਉਹਦਾ ਫੇਰ ਫੋਨ ਆਉਂਦਾ ਕੋਈ ਅੱਧੇ ਪੌਣੇ ਘੰਟੇ ਬਾਅਦ, ਕਹਿੰਦਾ ਜੀ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਮੈਂ ਕਿਹਾ ਜੀ ਦੱਸੋ ਕੀ ਗੱਲ ਹੈ, ਖੁੱਲ੍ਹ ਕੇ ਦੱਸੋ। ਕਹਿੰਦਾ ਜੀ ਐਂ ਨਹੀਂ, ਕਹਿੰਦਾ ਤੁਸੀਂ ਸਾਈਡ 'ਤੇ ਹੋ, ਕਹਿੰਦਾ ਇੱਕ ਪਾਸੇ ਧਿਆਨ ਨਾਲ ਮੇਰੀ ਗੱਲ ਸੁਣੋ ਅਤੇ ਪਰ ਮੇਰੇ ਨਾਲ ਵਾਅਦਾ ਕਰੋ ਕਿ ਗੱਲ ਤੁਸੀਂ ਗਾਹਾਂ ਨਹੀਂ ਕਰੋਗੇ। ਮੈਂ ਕਿਹਾ ਵੀ ਮੈਂ ਸਾਈਡ 'ਤੇ ਹੀ ਹਾਂ, ਕੋਈ ਗੱਲ ਨਹੀਂ, ਤੂੰ ਗੱਲ ਦੱਸ। ਮੈਂ ਕੋਈ ਗੱਲ ਜੇ ਕਿ ਜੇ ਮੈਨੂੰ ਪਤਾ ਤਾਂ ਲੱਗੇ ਫੇਰ ਹੀ ਮੈਂ ਤੇਰੇ ਨਾਲ ਕੋਈ ਗੱਲ ਕਰ ਸਕਦਾ, ਉਸ ਤਰੀਕੇ ਨਾਲ ਵਾਅਦਾ ਕਰ ਸਕਦਾ ਜਾਂ ਕੋਈ ਗੱਲ ਹੈ। ਅਤੇ ਉਹ ਤੋਂ ਬਾਅਦ ਜੀ ਗੱਲ ਹੌਲੀ ਹੌਲੀ ਕਰਦੇ ਕਰਾਉਂਦੇ ਉਹ ਮੁੰਡਾ ਮੈਨੂੰ ਕਹਿੰਦਾ ਕਹਿੰਦਾ ਜੀ ਮੈਂ ਜੇ ਸੀ ਬੀ 'ਤੇ ਕੰਮ ਕਰਦਾ ਸੀ ਅਤੇ ਮਾਨਸਾ ਦੇ ਵਿੱਚ ਮੈਂ ਲੱਗਿਆ ਹੋਇਆ ਸੀਗਾ ਓਪਰੇਟਰ ਦੇ ਤੌਰ 'ਤੇ, ਜਿਹੜੇ ਜੇ ਜੇ ਸੀ ਬੀ ਦੇ ਨਾਲ ਆਪਣਾ ਹੁੰਦਾ ਨਾ ਵਰਕਰ, ਹੈਲਪਰ, ਹੈਲਪਰ ਦੇ ਤੌਰ 'ਤੇ ਮੈਂ ਕੰਮ ਕਰ ਰਿਹਾ ਸੀਗਾ। ਅਤੇ ਕਹਿੰਦਾ ਜਦੋਂ ਮੇਰੀ ਡਿਊਟੀ ਆਈ ਤਾਂ ਕਹਿੰਦਾ ਉੱਥੇ ਅਸੀਂ ਨਾ ਖੁਦਾਈ ਕਰ ਰਹੇ ਸੀ ਕਿਸੇ ਚੀਜ਼ ਦੀ, ਅਤੇ ਉਹ ਜਦੋਂ ਮੇਰੇ ਜੇ ਸੀ ਬੀ ਨੇ ਜਦੋਂ ਥਾਂ ਉੱਥੋਂ ਪੱਟਿਆ, ਉਹ ਪੰਗਾ ਜਿਹਾ ਪਿਆ ਉੱਥੇ, ਕਹਿੰਦਾ ਨਾ ਮੈਨੂੰ ਕੋਈ ਚੀਜ਼ ਲੱਗੀ ਵੀ ਜਿਵੇਂ ਕੁਛ ਨਾ ਧਰਤੀ ਦੇ ਥੱਲੇ ਕੁਛ ਹੈ। ਮੈਂ ਉਤਰਿਆ, ਮੈਂ ਦੇਖਿਆ ਜਾ ਕੇ ਅਤੇ ਥੱਲੇ ਇੱਕ ਮੈਨੂੰ ਥੋੜ੍ਹਾ ਜਿਹਾ ਕੱਪੜਾ ਦਿਸਿਆ, ਕੋਈ ਲਾਲ ਜਿਹੇ ਰੰਗ ਦਾ ਫਟਿਆ ਫਟਾਇਆ ਜਿਹਾ ਕੱਪੜਾ ਸੀ ਥੋੜ੍ਹਾ ਜਿਹਾ। ਅਤੇ ਉਹ ਤੋਂ ਬਾਅਦ ਮੈਂ ਉਹਨੂੰ ਖੋਦਣਾ ਸ਼ੁਰੂ ਕੀਤਾ ਅਤੇ ਉਹਦੇ ਵਿੱਚੋਂ ਨਾ ਉੱਪਰ ਢੱਕਣ ਸੀਗਾ, ਇੱਕ ਛੋਟਾ ਜਿਹਾ ਪਿੱਤਲ ਦੀ ਧਾਤ ਦਾ ਜਿਹੜਾ ਸੀਗਾ ਘੜਾ ਸੀਗਾ, ਉਹ ਉੱਥੋਂ ਨਿਕਲਿਆ ਆ।
ਸ ਦੁਪਹਿਰ ਦਾ ਟਾਈਮ ਸੀਗਾ ਅਤੇ ਮੈਂ ਉਹਨੂੰ ਉਸੇ ਤਰ੍ਹਾਂ ਹੀ ਉੱਥੇ ਮਿੱਟੀ ਪਾ ਕੇ ਅਤੇ ਮੈਂ ਨਾ ਉਹਨੂੰ ਸ਼ਾਮ ਦੀ ਵੇਟ ਕੀਤੀ ਅਤੇ ਸ਼ਾਮ ਨੂੰ ਪਹਿਲੀ ਟ੍ਰੇਨ ਜੋ ਵੀ ਸੀਗੀ, ਮੈਂ ਉੱਥੋਂ ਮਾਨਸਾ ਤੋਂ ਰਾਜਸਥਾਨ ਵੱਲ ਨੂੰ ਤੁਰ ਪਿਆ ਉਹ ਘੜਾ ਲੈ ਕੇ। ਕਿਸੇ ਨੂੰ ਕੁਛ ਨਹੀਂ ਮੈਂ ਦੱਸਿਆ, ਨਾ ਮਾਲਕ ਨੂੰ, ਨਾ ਆਪਣੇ ਜਿਹੜਾ ਓਪਰੇਟਰ ਸੀਗਾ ਜਿਹਦੇ ਨਾਲ ਮੈਂ ਕੰਮ ਕਰਦਾ ਸੀ, ਨਾ ਮੈਂ ਉਹਦੇ ਕੋਲੇ ਗੱਲ ਕੀਤੀ ਕੋਈ। ਅਤੇ ਮੈਂ ਉੱਥੋਂ ਲੈ ਕੇ ਨਾ ਉਹਨੂੰ ਅਤੇ ਟ੍ਰੇਨ ਦੇ ਵਿੱਚ ਚੜ੍ਹ ਗਿਆ। ਉਹ ਘੜਾ ਤਾਂ ਮੈਂ ਉੱਥੇ ਹੀ ਛੱਡ ਛੁੱਡ ਦਿੱਤਾ ਅਤੇ ਉਹਦੇ ਵਿਚਲਾ ਜਿਹੜਾ ਸਮਾਨ ਸੀ ਉਹ ਮੈਂ ਲੈ ਆਇਆ ਰਾਜਸਥਾਨ, ਔਖਾ ਸੌਖਾ ਬੈਗ ਦੇ ਵਿੱਚ ਲੁਕਾ ਕੇ। ਉਹਦੇ ਵਿੱਚ ਉਹੀ ਮੈਂ ਤੁਹਾਨੂੰ ਦੱਸਣ ਲੱਗਿਆ, ਉਹਦੇ ਵਿੱਚ ਕੁਛ ਤਾਂ ਇੱਕ ਦੋ ਤਾਂ ਮਾਲਾ, ਕੁਛ ਉਹਦੇ ਵਿੱਚ ਕੀਮਤੀ ਹੀਰੇ ਹੈ ਥੋੜ੍ਹੇ ਜਿਹੇ, ਅਤੇ ਜਿਹੜੀ ਮੇਨ ਚੀਜ਼ ਆ ਉਹਦੇ ਵਿੱਚ ਸੋਨੇ ਦੇ ਬਿਸਕੁਟ ਹੈ। ਇੱਕ ਕਿੱਲੋ ਦਾ ਉਹਨਾਂ ਦਾ ਵਜਨ ਹੈ ਅਤੇ ਤਿੰਨ ਇੰਚੀ ਉਹ ਚੌੜੇ ਆ ਅਤੇ ਪੰਜ ਸਾਢੇ ਪੰਜ ਇੰਚੀ ਉਹ ਲੰਬਾਈ ਦੇ ਵਿੱਚ ਹੈ। ਸੋਨੇ ਦੇ ਬਿਸਕੁਟ ਆ ਅਤੇ ਪਾਕਿਸਤਾਨੀ ਮੋਹਰਾਂ ਉਹਨਾਂ ਦੇ ਉੱਪਰ ਲੱਗੀਆਂ ਹੋਈਆਂ। ਹੁਣ ਉਹ ਪੰਗਾ ਮੈਂ ਲੈ ਤਾਂ ਆਇਆ ਰਾਜਸਥਾਨ, ਅਤੇ ਮੈਨੂੰ ਇਹ ਡਰ ਆ ਵੀ ਕਿਤੇ ਕੋਈ ਗੱਲਬਾਤ ਹੋ ਗਈ ਜਾਂ ਕੋਈ ਕਿਸੇ ਤਰੀਕੇ ਕਿਸੇ ਨੂੰ ਪੁਲਿਸ ਨੂੰ ਪਤਾ ਲੱਗ ਗਿਆ ਤਾਂ ਮੈਂ ਗਰੀਬ ਬੰਦਾ, ਮੈਂ ਮਾਰਿਆ ਜਾਊਂਗਾ। ਮੈਂ ਉਹਨੂੰ ਵੇਚਣ ਨਹੀਂ ਜਾ ਸਕਦਾ। ਮੈਂ ਉਹਨੂੰ ਕੱਟ ਕੇ ਲੈ ਕੇ ਜਾਂਦਾ, ਮੈਂ ਤਾਂ ਵੀ ਫਸਦਾ ਵੀ ਉਹ ਕਹਿਣਗੇ ਤੂੰ ਲੈ ਕੇ ਕਿੱਥੋਂ ਆਇਆ ਇਹ। ਪੂਰਾ ਲੈ ਕੇ ਜਾਂਦਾ ਤਾਂ ਮੈਂ ਫਸਿਆ ਫਸਾਇਆ ਵੀ ਤੂੰ ਇਹ ਐਡਾ ਲੈ ਕੇ ਕਿੱਥੋਂ ਆਇਆ। ਹੁਣ ਮੈਂ ਨਾ ਮੈਂ ਉਹ ਹੀਰੇ ਦਾ ਵਪਾਰੀ ਨੂੰ ਕਿਸੇ ਨੂੰ ਜਾਣਦਾ, ਨਾ ਮੈਂ ਉਹ ਵੇਚ ਸਕਦਾ। ਮੈਂ ਜੀ ਬਹੁਤ ਪੰਗੇ ਦੇ ਵਿੱਚ ਪਿਆ ਹੋਇਆ। ਅਤੇ ਆਹ ਨੰਬਰ ਹੈ ਜਿਹੜਾ ਮੈਂ ਤੁਹਾਡਾ ਅੰਦਾਜ਼ੇ ਨਾਲ ਹੀ ਲਾਇਆ ਸੀ ਵੀ ਜਿੱਥੇ ਵੀ ਇਹ ਲੱਗ ਗਿਆ ਮੈਂ ਉਹ ਬੰਦੇ ਨਾਲ ਆਪਣੇ ਦਿਲ ਦੀ ਗੱਲ ਸ਼ੇਅਰ ਕਰੂੰਗਾ। ਜੇ ਉਹਨਾਂ ਨੇ ਮੇਰੀ ਗੱਲ ਸੁਣ ਲਈ ਤਾਂ ਮੈਂ ਉਹਨਾਂ ਨਾਲ ਅੱਗੇ ਗੱਲ ਕਰੂੰਗਾ। ਚਲੋ ਜੀ, ਇੰਨੀ ਗੱਲ ਉਹਨੇ ਮੇਰੇ ਨਾਲ ਪਹਿਲੇ ਦਿਨ ਕੀਤੀ ਅਤੇ ਉਦੋਂ ਬਾਅਦ ਦੂਸਰੇ ਦਿਨ ਫੇਰ ਉਹਨੇ ਫੋਨ ਲਾਇਆ ਟਾਈਮ 'ਚੋਂ ਟਾਈਮ ਕੱਢ ਕੇ, ਅਤੇ ਮੈਂ ਉਹਨੂੰ ਬਾਕੀ ਦੀ ਗੱਲ ਜਦੋਂ ਪੁੱਛੀ, ਹੁਣ ਮੈਂ ਆਖਿਆ ਵੀ ਤੂੰ ਕੀ ਚਾਹੁੰਦਾ? ਉਹ ਕਹਿੰਦਾ ਜੀ ਦੇਖੋ, ਕਹਿੰਦਾ ਵੀ ਮੈਂ ਇਹਨੂੰ ਵੇਚ ਨਹੀਂ ਸਕਦਾ, ਮੇਰੇ ਕੋਈ ਕੰਮ ਨਹੀਂ ਹੈ, ਮੈਂ ਵੇਚੂੰਗਾ ਮੈਂ ਫਸ ਜਾਊਂਗਾ। ਤੁਸੀਂ ਜਿੱਥੇ ਵੀ ਹੈ ਜਿਵੇਂ ਵੀ ਹੋ ਅਤੇ ਕਿਰਪਾ ਕਰਕੇ ਕਹਿੰਦਾ ਮੇਰੀ ਹੈਲਪ ਕਰੋ, ਮੇਰੀ ਸਹਾਇਤਾ ਕਰੋ ਵੀ ਮੈਂ ਇਹਨੂੰ ਵੇਚਣਾ ਚਾਹੁੰਦਾ ਅਤੇ ਤੁਸੀਂ ਇਹਨੂੰ ਮੈਥੋਂ ਲੈ ਜਾਓ। ਉਦੋਂ ਦੋ ਹਜ਼ਾਰ ਅੱਠ ਨੌ ਦੇ ਵਿੱਚ ਤੁਸੀਂ ਗੂਗਲ 'ਤੇ ਸਰਚ ਕਰ ਸਕਦੇ ਹੋ, ਰੇਟ ਸੀਗਾ ਸੋਨੇ ਦਾ ਸੋਲਾਂ ਹਜ਼ਾਰ ਦੇ ਆਸ-ਪਾਸ, ਸੋਲਾਂ ਹਜ਼ਾਰ ਰੁਪਈਆ ਸੀਗਾ। ਅਤੇ ਜਿਹੜਾ ਉਹ ਪੀਸ ਸੀਗਾ ਇੱਕ ਕਿੱਲੋ ਬਿਸਕੁਟ ਦਾ ਸੋਲਾਂ ਲੱਖ ਰੁਪਈਆ ਰੇਟ ਬਣਦਾ ਸੀਗਾ ਅਤੇ ਉਹਦੇ ਨਾਲ ਸਾਡੀ ਅੱਠ ਲੱਖ ਦੇ ਵਿੱਚ ਗੱਲ ਹੋਈ ਸੀ। ਉਹ ਕਹਿੰਦਾ ਵੀ ਤੁਸੀਂ ਅੱਠ ਲੱਖ ਰੁਪਈਆ ਮੈਨੂੰ ਦੇ ਜਾਓ, ਇਹ ਪੀਸ ਲੈ ਜਾਓ ਮੈਨੂੰ ਤਾਂ ਅੱਠ ਲੱਖ ਹੀ ਫਾਇਦਾ, ਤੁਸੀਂ ਆਪਦਾ ਅੱਠ ਲੱਖ ਰੁਪਈਆ ਕਮਾ ਲਿਓ, ਅੱਧੋ ਅੱਧੀ ਦਾ ਆਪਣਾ ਦੋਨਾਂ ਦਾ ਫਾਇਦਾ ਹੋ ਜਾਊਗਾ। ਮੈਂ ਵੇਚ ਨਹੀਂ ਸਕਦਾ, ਤੁਸੀਂ ਵੇਚ ਸਕਦੇ ਹੋ, ਕਿਵੇਂ ਨਾ ਕਿਵੇਂ ਕਰਕੇ ਆਪਦਾ ਲੈ ਜਾਓ ਮੈਥੋਂ। ਚਲੋ ਜੀ, ਕਰਦੇ ਕਰਾਉਂਦੇ ਗੱਲਾਂ ਬਾਤਾਂ ਉਹਦੇ ਨਾਲ ਫਾਈਨਲ ਇੱਕ ਗੱਲ ਹੋਈ ਵੀ ਅਸੀਂ ਪਹਿਲਾਂ ਬਾਈ ਚੈੱਕ ਕਰਾਂਗੇ, ਚੈੱਕ ਕਰਕੇ ਅਸੀਂ ਫੇਰ ਦਿਖਾ ਕੇ ਅਸੀਂ ਫੇਰ ਲੈ ਕੇ ਜਾਵਾਂਗੇ, ਇਸ ਤਰ੍ਹਾਂ ਨਹੀਂ ਲੈ ਕੇ ਜਾਣਾ ਅਸੀਂ। ਇੱਕ ਮੇਰਾ ਰਿਸ਼ਤੇਦਾਰ ਸੀ ਮੇਰੇ ਨਾਲ, ਅਤੇ ਚਲੋ ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ। ਅਸੀਂ ਦੋ ਜਾਣੇ ਉੱਥੇ ਚਲੇ ਗਏ। ਮੈਂ ਉਹਨਾਂ ਦਿਨਾਂ ਦੇ ਵਿੱਚ ਕਲੀਨ ਸ਼ੇਪ ਸੀਗਾ ਮੈਂ, ਅਤੇ ਉਹ ਜਿਹੜਾ ਮੇਰੇ ਰਿਸ਼ਤੇਦਾਰ ਸੀ ਉਹ ਮੇਰੇ ਵਾਲੇ ਸਰੂਪ ਦੇ ਵਿੱਚ ਸੀਗਾ, ਲੰਬਾ ਦਾੜਾ ਅਤੇ ਸਿਰ 'ਤੇ ਪੱਗ ਪੁੱਗ ਬੰਨ੍ਹਦੇ ਸੀ, ਉੱਚਾ ਲੰਮਾ ਕੱਦ ਉਹਨਾਂ ਦਾ। ਅਤੇ ਕੀ ਹੋਇਆ ਜੀ, ਅਸੀਂ ਇੱਥੋਂ ਰਾਜਸਥਾਨ ਪਹੁੰਚ ਗਏ। ਰਾਜਸਥਾਨ ਪਹੁੰਚਣ ਤੋਂ ਬਾਅਦ ਸਾਨੂੰ ਅਲਵਰ, ਰਵਾੜੀ ਹੁੰਦੇ ਹੋਏ ਅਲਵਰ ਸੱਦਿਆ ਉਹ ਬੰਦੇ ਨੇ ਵੀ ਤੁਸੀਂ ਅਲਵਰ ਆ ਜਾਓ। ਅਸੀਂ ਅਲਵਰ ਪਹੁੰਚ ਗਏ। ਅਲਵਰ ਪਹੁੰਚ ਕੇ ਅਸੀਂ ਰੇਲਵੇ ਸਟੇਸ਼ਨ 'ਤੇ ਉਤਰੇ ਅਤੇ ਸਾਨੂੰ ਉਹ ਬੰਦਾ ਮੋਟਰਸਾਈਕਲ 'ਤੇ ਆ ਕੇ ਅਤੇ ਸਾਨੂੰ ਉਹ ਨਾ ਖੇਤਾਂ ਦੇ ਵਿੱਚ ਲੈ ਗਿਆ, ਜਿੱਥੇ ਕਿ ਬੰਦਾ ਤਾਂ ਕੀ, ਉਹਨਾਂ ਵਾਹਣਾਂ ਦੇ ਵਿੱਚ ਇੱਕ ਦਰੱਖਤ ਵੀ ਹੈ ਨਹੀਂ ਸੀ। ਇੰਨਾ ਭਿਆਨਕ ਮੰਜ਼ਰ ਸੀ। ਦੁਪਹਿਰ ਦਾ ਸਮਾਂ ਤਕਰੀਬਨ ਬਾਰਾਂ ਇੱਕ ਵੱਜਿਆ ਹੋਊਗਾ, ਕੁਛ ਨਹੀਂ ਸੀ, ਕੋਈ ਜੀਅ ਨਹੀਂ ਸੀ। ਅਤੇ ਅਸੀਂ ਦੋ ਦਿਨਾਂ ਦੇ ਭੁੱਖੇ ਸੀ, ਸਫ਼ਰ ਕਰ ਰਹੇ ਸੀਗੇ ਅਤੇ ਅਸੀਂ ਰੋਟੀ ਪਾਣੀ ਖਾਣਾ ਸੀਗਾ ਆਪਦਾ। ਅਤੇ ਉੱਥੇ ਇੱਕ ਸਾਈਡ ਜਿਹੀ 'ਤੇ ਨਾ ਥੋੜ੍ਹੇ ਜਿਹੇ ਕੋਈ ਝਾੜ ਬੂਟ ਜਿਹੇ ਸੀਗੇ ਅਤੇ ਉਹਨਾਂ ਦੀ ਛਾਂ ਦੇ ਵਿੱਚ ਅਸੀਂ ਬਹਿ ਕੇ ਰੋਟੀ ਖਾਧੀ ਅਤੇ ਉਹਨੇ ਸਾਨੂੰ ਪਾਣੀ ਪੂਣੀ ਦਾ ਪ੍ਰਬੰਧ ਕਰਕੇ ਦਿੱਤਾ, ਕਿਉਂਕਿ ਪਾਣੀ ਸਾਡੇ ਕੋਲ ਹੈ ਨਹੀਂ ਸੀ। ਪਾਣੀ ਲਿਆ ਕੇ ਦਿੱਤਾ ਅਤੇ ਅਸੀਂ ਰੋਟੀ ਖਾਧੀ ਅਤੇ ਅਸੀਂ ਉਹਦੇ ਨਾਲ ਗੱਲਬਾਤ ਕੀਤੀ। ਉਹ ਮੁੰਡਾ ਪੂਰਾ ਜਾਣੀ ਕਿ ਡਰਿਆ ਹੋਇਆ ਮੁੰਡਾ ਸੀਗਾ, ਇੱਕ ਹਿਸਾਬ ਨਾਲ ਪੂਰਾ ਡਰਿਆ ਹੋਇਆ। ਆਇਆ ਉਸ ਦਿਨ ਇਕੱਲਾ ਹੀ ਸੀ। ਕੀ ਹੋਇਆ ਜੀ, ਅਸੀਂ ਉਹਨੂੰ ਆਖਿਆ ਵੀ ਲਿਆ ਵੀ ਜਿਹੜਾ ਕੋਈ ਸਮਾਨ ਆ ਤੈਨੂੰ ਦਿਖਾ ਸਾਨੂੰ। ਉਹ ਸਾਨੂੰ ਕਹਿੰਦਾ ਵੀ ਸਮਾਨ ਤਾਂ ਕਹਿੰਦਾ ਮੈਂ ਤੁਸੀਂ ਕਹਿੰਦਾ ਵੀ ਲੈ ਆਉਣਾ, ਕਹਿੰਦਾ ਵੀ ਤੁਹਾਡੇ ਕੋਲੇ ਕੀ ਆ ਔਜ਼ਾਰ, ਕੀ ਆ ਉਹਨੂੰ ਕੱਟਣ ਵੱਢਣ ਵਾਸਤੇ ਕੀ ਤੁਹਾਡੇ ਕੋਲੇ ਸਿਸਟਮ ਹੈ। ਅਸੀਂ ਆਖਿਆ ਵੀ ਅਸੀਂ ਤਾਂ ਹੁਣ ਕੀ ਲੈ ਕੇ ਆਉਣਾ ਸੀ, ਹੁਣ ਤੂੰ ਪ੍ਰਬੰਧ ਕਰਨਾ ਇਸ ਚੀਜ਼ ਦਾ। ਅਤੇ ਚਲੋ ਜੀ, ਉਹ ਉਹ ਨਾ ਉੱਥੇ ਹੀ ਵੱਟ ਜਿਹੀ ਦੇ ਵਿੱਚ ਹੀ ਉਹ ਜਿਹੜਾ ਬਿਸਕੁਟ ਸੀ ਉਹ ਐਡਾ ਵੱਡਾ ਬਿਸਕੁਟ ਸੀਗਾ ਅਤੇ ਇੰਨਾ ਉਹ ਚੌੜਾ ਸੀ ਅਤੇ ਉਹਨੂੰ ਉਹ ਨੱਪੀ ਬੈਠਾ ਸੀ।
ਚਲੋ ਉਹਨੇ ਦਿਖਾਇਆ ਸਾਨੂੰ ਤੇ ਉਹਦੇ ਦੋਨੇ ਪਾਸੇ ਪਾਕਿਸਤਾਨੀ ਮੋਹਰਾਂ ਲੱਗੀਆਂ ਹੋਈਆਂ ਤੇ ਪੁਰਾਣਾ ਗੋਲਡ, ਜਾਣੀ ਕਿ ਜਿਵੇਂ ਪਹਿਲਾਂ ਵਾਲੇ ਜ਼ਮਾਨਿਆਂ ਦੇ ਵਿੱਚ ਰਾਜੇ ਮਹਾਰਾਜਿਆਂ ਕੋਲੇ ਗੋਲਡ ਹੁੰਦਾ ਸੀ ਨਾ, ਉਸ ਤਰ੍ਹਾਂ ਦਾ ਉਹ ਗੋਲਡ ਸੀਗਾ। ਤੇ ਉਦੋਂ ਬਾਅਦ ਉਹਨੇ ਨਾ ਸਾਨੂੰ ਉਹਦੇ ਨਾਲੋਂ ਇੰਨਾ ਕੁ ਪੀਸ ਕੱਟ ਕੇ ਸਾਨੂੰ ਉਹ ਦੇਤਾ, ਤਕਰੀਬਨ ਹੋਊਗਾ ਉਹ ਤੋਲੇ ਦੇ ਬਰਾਬਰ ਸੀਗਾ, ਇੱਕ ਕੰਨੀ ਜਿਹੀ ਲਾਤੀ ਉਹਨੇ। ਚਲੋ ਉਹ ਸਾਨੂੰ ਦੇਤਾ ਤੇ ਅਸੀਂ ਉਹਨੂੰ ਲੈ ਕੇ ਪਿੰਡ ਮੁੜੇ ਆਏ। ਸੁਨਿਆਰੇ ਨੂੰ ਜਦੋਂ ਉਹ ਚੈੱਕ ਕਰਵਾਇਆ ਸੀ, ਸੁਨਿਆਰੇ ਨੇ ਸਾਨੂੰ ਇਹ ਗੱਲ ਆਖੀ, ਕਹਿੰਦਾ ਵੀ ਇਹਦੇ ਵਿੱਚ ਸੱਤਰ ਪਰਸੈਂਟ ਸੋਨਾ, ਸੱਤਰ ਪਰਸੈਂਟ ਸੋਨਾ, ਬਾਕੀ ਕਹਿੰਦਾ ਜਿਹੜੀਆਂ ਦੂਜੀਆਂ ਧਾਤਾਂ ਹੁੰਦੀਆਂ ਤਾਂਬਾ ਪਿੱਤਲ ਵਗੈਰਾ ਉਹ ਹੈਗੀਆਂ, ਤੇ ਸੱਤਰ ਪਰਸੈਂਟ ਇਹ ਸੋਨਾ। ਤੇ ਉਹ ਕਹਿੰਦਾ ਵੀ ਜੇ ਤੁਹਾਡੇ ਕੋਲੇ, ਸੁਨਿਆਰਾ ਕਹਿੰਦਾ ਵੀ ਤੁਹਾਡੇ ਕੋਲੇ ਹੋਰ ਹੈਗਾ ਤਾਂ ਤੁਸੀਂ ਇਹ ਸਾਰੇ ਦਾ ਸਾਰਾ ਭਾਵੇਂ ਮੈਨੂੰ ਦੇ ਸਕਦੇ ਹੋ, ਮੈਨੂੰ ਕੋਈ ਚੱਕਰ ਨਹੀਂ ਹੈ। ਚਲੋ ਜੀ, ਅਸੀਂ ਉਹ ਤੋਲਾ ਸੀ ਜਿਹੜਾ ਅਸੀਂ ਆਪਦੇ ਕੋਲੇ ਰੱਖ ਲਿਆ ਤੇ ਸਾਡਾ ਮਨ ਬਣ ਗਿਆ ਵੀ ਸਹੀ ਹੈ ਚੀਜ਼, ਅਸੀਂ ਇਹ ਲੈ ਲਈਏ। ਉਹਨਾਂ ਦਿਨਾਂ ਦੇ ਵਿੱਚ ਕੀ ਸੀਗਾ, ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਆਹੀ ਦਿਨ ਤੇਰ੍ਹਵਾਂ ਮਹੀਨਾ ਜਿਹਨੂੰ ਕਹਿ ਦਿੰਦੇ ਆ, ਤੇ ਇਸ ਤਰ੍ਹਾਂ ਦਾ ਟਾਈਮ ਚੱਲਦਾ ਸੀਗਾ। ਤੇ ਉਹਦੇ ਨਾਲ ਜਦੋਂ ਗੱਲਬਾਤ ਹੋ ਗਈ ਤੇ ਉਹਨੂੰ ਅਸੀਂ, ਉਹ ਕਹਿੰਦਾ ਵੀ ਤੁਸੀਂ ਅੱਠ ਲੱਖ ਰੁਪਈਆ ਮੈਨੂੰ ਦੇ ਜਾਓ ਤੇ ਤੁਸੀਂ ਪੂਰੇ ਦਾ ਪੂਰਾ ਪੀਸ ਆਪਦਾ ਲਿਜਾ ਕੇ ਤੁਸੀਂ ਵੇਚ ਦਿਓ। ਚਲੋ ਅਸੀਂ ਅੱਠ ਲੱਖ ਰੁਪਈਏ ਦਾ ਪ੍ਰਬੰਧ ਕਰਨ ਲੱਗ ਗਏ ਜੀ। ਤੇ ਪੈਸਾ ਕੋਲੇ ਤਾਂ ਹੁਣ ਤੁਹਾਨੂੰ ਪਤਾ ਇੰਨਾ ਕਿਹਦੇ ਕੋਲੇ ਪਿਆ ਹੁੰਦਾ ਉਹਨਾਂ ਟਾਈਮਾਂ ਦੇ ਵਿੱਚ, ਇੱਕ ਤੇਰ੍ਹਵਾਂ ਮਹੀਨਾ ਹੋਵੇ। ਤੇ ਕੁਦਰਤੀ ਕਰਦੇ ਕਰਾਉਂਦੇ ਸਾਨੂੰ ਨਾ ਉਹ ਕਿਸੇ ਪਾਸਿਓਂ ਕੋਈ ਪੈਸਿਆਂ ਦਾ ਪ੍ਰਬੰਧ ਬਣਿਆ ਨਹੀਂ, ਕਿਸੇ ਪਾਸਿਓਂ ਵੀ ਪੈਸਿਆਂ ਦਾ ਪ੍ਰਬੰਧ ਨਹੀਂ ਬਣਿਆ। ਬਹੁਤ ਅਸੀਂ ਮਹੀਨਾ ਦੋ ਮਹੀਨੇ ਅਸੀਂ ਇਸੇ ਤਰ੍ਹਾਂ ਹੀ ਲੱਗੇ ਰਹੇ ਉਹਦੇ ਵਿੱਚ। ਅਸੀਂ ਮੰਨ ਕੇ ਚੱਲੋ ਵੀ ਘਰ ਤੱਕ ਗਹਿਣੇ ਰੱਖਣ ਦਾ ਪ੍ਰੋਗਰਾਮ ਬਣਾ ਲਿਆ ਸੀ, ਪਰ ਰੱਖਦੇ ਕਿਹਦੇ, ਅਗਲਾ ਜਿਹਦੇ ਕੋਲ ਉਹ ਵੀ ਗਾਂਹ ਵਾਲਾ ਵੀ ਕਹਿੰਦਾ ਸੀ ਯਾਰ ਹੁਣ ਕੰਮ ਹੱਥ ਟਾਈਟ ਹੈ ਵੀ ਇੰਨਿਆਂ ਦਾ ਨਹੀਂ ਹੋ ਸਕਦਾ ਹੱਲ, ਮੁਸ਼ਕਿਲ ਹੈ। ਕਿਉਂਕਿ ਅੱਠ ਦੋ ਹਜ਼ਾਰ ਅੱਠ ਨੌ ਦੇ ਵਿੱਚ ਅੱਠ ਲੱਖ ਰੁਪਏ ਦੀ ਕੀਮਤ ਬਹੁਤ ਜ਼ਿਆਦਾ ਸੀ। ਹੁਣ ਤਾਂ ਚਲੋ ਆਪਾਂ ਬਹੁਤ ਆਪਾਂ ਨਹੀਂ ਮੰਨਦੇ, ਉਨੀ ਘੱਟ ਗਈ ਕੀਮਤ, ਤੇ ਉਦੋਂ ਬਹੁਤ ਜ਼ਿਆਦਾ ਸੀ। ਨਹੀਂ ਹੋਇਆ ਜੀ ਗੱਲ। ਅਸੀਂ ਉਹਦੇ ਨਾਲ ਗੱਲ ਕੀਤੀ ਵੀ ਅਸੀਂ ਆਖਿਆ ਵੀ ਮਿੱਤਰਾ ਤੂੰ ਆਪਦਾ ਹੋਰ ਪਾਸੇ ਵੇਚ ਬੂਚ ਲੈ, ਵੀ ਸਾਡੇ ਕੋਲੇ ਪ੍ਰਬੰਧ ਮੁਸ਼ਕਿਲ ਹੈ, ਨਹੀਂ ਹੋ ਸਕਦਾ। ਕਰਦੇ ਕਰਾਉਂਦੇ ਕਰਦੇ ਕਰਾਉਂਦੇ ਗੱਲਾਂ ਬਾਤਾਂ, ਉਹ ਕਹਿੰਦਾ ਜੀ ਤੁਸੀਂ ਐਂ ਕਰੋ ਚਾਰ ਲੱਖ ਦਾ ਕਰ ਲਓ। ਚਲੋ ਅਸੀਂ ਚਾਰ ਲੱਖ ਦਾ ਵੀ, ਜਦੋਂ ਪਹਿਲਾਂ ਹੀ ਨਹੀਂ ਸੀ ਹੋ ਰਿਹਾ ਤੇ ਫਿਰ ਚਾਰ ਲੱਖ ਦਾ ਵੀ ਕਿੱਥੋਂ ਹੋਣਾ ਸੀਗਾ। ਫੇਰ ਪੁੱਛ ਦੱਸ ਕੀਤੀ ਤੇ ਨਹੀਂ ਗੱਲ ਬਣੀ।
ਅਖੀਰ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਤੇ ਗੱਲ ਜਦੋਂ ਅਸੀਂ ਉਹਨੂੰ ਜਮਾਂ ਹੀ ਹੱਦ ਜਵਾਬ ਦੇਤਾ ਵੀ ਯਾਰ ਸਾਡੇ ਵੱਸੋਂ ਬਾਹਰ ਆ, ਅਸੀਂ ਨਹੀਂ ਲਿਜਾ ਸਕਦੇ ਬਾਈ, ਜੇ ਸਾਨੂੰ ਤੈਨੂੰ ਸਾਡੇ 'ਤੇ ਭਰੋਸਾ, ਅਸੀਂ ਤੇਰਾ ਪੀਸ ਲੈ ਜਾਂਦੇ ਹਾਂ, ਅਸੀਂ ਪੰਜਾਬੀ ਬੰਦੇ ਹਾਂ, ਅਸੀਂ ਕਿਸੇ ਨਾਲ ਧੋਖਾ ਨਹੀਂ ਕਰਦੇ, ਤੇਰਾ ਪੀਸ ਲੈ ਜਾਂਦੇ ਹਾਂ ਅਸੀਂ ਅਤੇ ਤੈਨੂੰ ਅਸੀਂ ਪੈਸੇ ਵੱਟ ਕੇ ਤੇਰਾ ਹਿੱਸਾ ਤੈਨੂੰ ਦੇ ਜਾਂਗੇ, ਅਸੀਂ ਆਪਦਾ ਹਿੱਸਾ ਰੱਖ ਲਾਂਗੇ। ਅਤੇ ਪਹਿਲਾਂ ਤਾਂ ਉਹ ਕਹਿੰਦਾ ਵੀ ਚਲੋ ਠੀਕ ਹੈ ਜੀ, ਕਹਿੰਦਾ ਸਰਦਾਰ ਜੀ ਮੈਨੂੰ ਕਹਿੰਦਾ ਤੁਹਾਡੇ 'ਤੇ ਭਰੋਸਾ ਅਤੇ ਲੈ ਜਾਓ ਕਹਿੰਦਾ। ਫਿਰ ਉਹ ਕਹਿੰਦਾ ਵੀ ਤੁਸੀਂ ਐਂ ਕਰੋ ਵੀ ਮੇਰੀ ਕਹਿੰਦਾ ਮਾਤਾ ਵੀ ਢਿੱਲੀ ਮੱਠੀ ਰਹਿੰਦੀ ਆ ਅਤੇ ਕਹਿੰਦਾ ਮੇਰਾ ਮੇਰਾ ਮਕਾਨ ਵੀ ਪਾਣੀ ਆਇਆ ਹੋਇਆ ਅਤੇ ਕਹਿੰਦਾ ਡਿੱਗਣ ਵਾਲਾ ਹੀ ਆ, ਪਤਾ ਨਹੀਂ ਕਿਹੜੇ ਵੇਲੇ ਕੋਈ ਗੱਲਬਾਤ ਹੋ ਜੇ, ਅਤੇ ਕਹਿੰਦਾ ਤੁਸੀਂ ਮੈਨੂੰ ਤੀਹ ਪੈਂਤੀ ਕੁ ਹਜ਼ਾਰ ਰੁਪਈਏ ਦਾ ਹੱਲ ਕਰ ਦਿਓ। ਚਲੋ ਅਸੀਂ ਤੀਹ ਹਜ਼ਾਰ ਰੁਪਈਏ ਦਾ ਹੱਲ ਕਰ ਲਿਆ ਜੀ। ਉਹਦੇ ਵਿੱਚੋਂ ਉਹਨੇ ਇੱਕ ਸਾਥੋਂ ਮੋਬਾਇਲ ਮੰਗਾ ਲਿਆ, ਜੋ ਨੋਕੀਆ ਦਾ ਮੋਬਾਇਲ ਸੀ, ਉਹ ਸਲਾਈਡ ਕਰਕੇ ਉੱਪਰ ਨੂੰ ਖੁੱਲ੍ਹਦਾ ਸੀਗਾ। ਉਹਦਾ ਮੈਂ ਹੁਣ ਇਸ ਟਾਈਮ ਮੇਰੇ ਨਾਂ ਨਹੀਂ ਚੇਤੇ, ਸ਼ਾਇਦ ਬਵੰਜਾ ਸੌ ਕਰਕੇ ਮੋਬਾਇਲ ਸੀ, ਉੱਪਰ ਨੂੰ ਖੁੱਲ੍ਹਦਾ ਸੀ ਉਹ। ਅਤੇ ਛੇ ਹਜ਼ਾਰ ਦਾ ਮੋਬਾਇਲ ਅਤੇ ਚੌਵੀ ਹਜ਼ਾਰ ਰੁਪਈਆ ਅਸੀਂ ਕੈਸ਼ ਲੈ ਕੇ ਉੱਥੇ ਹੀ ਫੇਰ ਜਾ ਵੜੇ ਉਸੇ ਜਗ੍ਹਾ ਦੇ ਉੱਤੇ ਅਲਵਰ। ਤਿੰਨ ਦਿਨਾਂ ਦਾ ਟਾਈਮ ਸਾਨੂੰ ਲੱਗ ਜਾਂਦਾ ਸੀ ਜਾਣ ਦੇ ਵਿੱਚ, ਦੋ ਤਿੰਨ ਦਿਨ ਲੱਗ ਜਾਂਦੇ ਸੀ। ਉਸੇ ਜਗ੍ਹਾ ਦੇ ਵਿੱਚ ਅਸੀਂ ਜਦੋਂ ਫੇਰ ਜਾ ਵੜੇ ਅਤੇ ਮੇਰੇ ਜਿਹੜਾ ਰਿਸ਼ਤੇਦਾਰ ਸੀ ਉਹਦੇ ਕੋਲੇ ਨਾ ਇੱਕ ਸਤਾਈ ਸੌ ਮੋਬਾਇਲ ਸੀਗਾ, ਸਤਾਈ ਸੌ ਨੋਕੀਆ ਦਾ ਮੋਬਾਇਲ ਹੀ ਆਉਂਦਾ ਸੀ ਸ਼ਾਇਦ, ਉਹਦੇ ਵਿੱਚ ਨਾ ਉਹ ਚਿੱਪ ਚੁੱਪ ਵੀ ਪੈਂਦੀ ਸੀ ਉਹਨਾਂ ਟਾਈਮਾਂ 'ਚ, ਇੱਕ ਛੋਟਾ ਜਿਹਾ ਮੋਬਾਇਲ ਆਉਂਦਾ ਸੀ, ਸਤਾਈ ਸੌ ਸੀ ਸ਼ਾਇਦ। ਅਤੇ ਮੇਰੇ ਵਾਲਾ ਫੋਨ ਸੀ ਜਿਹੜਾ, ਉਹ ਫੋਨ ਮੇਰਾ ਖਰਾਬ ਹੋ ਗਿਆ ਸੀ, ਮੈਂ ਘਰੇ ਰੱਖ ਗਿਆ ਸੀ। ਮੇਰੇ ਕੋਲੇ ਛੋਟਾ ਫੋਨ ਸੀਗਾ ਗਿਆਰਾਂ ਸੌ, ਅਤੇ ਅਸੀਂ ਉਹ ਫੋਨ ਤੋਂ ਹੀ ਕੰਮ ਲੈ ਰਹੇ ਸੀ। ਕੀ ਹੋਇਆ ਜੀ, ਉਹ ਤੋਂ ਬਾਅਦ ਜਦੋਂ ਅਸੀਂ ਉੱਥੇ ਪਹੁੰਚ ਗਏ, ਅਸੀਂ ਉਹਨੂੰ ਚੌਵੀ ਹਜ਼ਾਰ ਰੁਪਈਆ ਕੈਸ਼ ਅਤੇ ਅਸੀਂ ਉਹਨੂੰ ਉਹ ਮੋਬਾਇਲ ਦੇ ਦਿੱਤਾ ਡੱਬਾ ਬੰਦ, ਜਿਹੜਾ ਅਸੀਂ ਨੋਕੀਆ ਦਾ ਲੈ ਕੇ ਗਏ ਸੀਗੇ। ਸਾਰੀ ਗੱਲਬਾਤ ਹੋ ਗਈ ਜਦੋਂ, ਅਤੇ ਉੱਥੇ ਫੇਰ ਉਹ ਉਹਦਾ ਪਤੰਦਰ ਦਾ ਭਰੋਸਾ ਨਾ ਕਰੇ ਸਾਡੇ 'ਤੇ, ਕਹਿੰਦਾ ਯਾਰ ਐਂ ਮੈਂ ਤੁਹਾਨੂੰ ਸਾਰਾ ਪੀਸ ਨਹੀਂ ਦੇ ਸਕਦਾ, ਐਂ ਆ ਉਹ ਆ। ਕਾਫੀ ਜੱਦੋ ਜਹਿਦ ਹੋਈ, ਫੇਰ ਘੰਟਾ ਡੇਢ ਘੰਟਾ ਉਹਨੂੰ ਅਸੀਂ ਭਰੋਸਾ ਦਵਾਇਆ। ਅਸੀਂ ਆਖਿਆ ਯਾਰ ਅਸੀਂ ਪੰਜਾਬ ਦੇ ਲੋਕ ਹਾਂ, ਅਸੀਂ ਕਿਸੇ ਨਾਲ ਇੱਕ ਰੁਪਈਏ ਦੀ ਬੇਈਮਾਨੀ ਨਹੀਂ ਕਰਦੇ, ਨਾ ਹੀ ਅਸੀਂ ਕਰਨਾ, ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਸਿਖਾਇਆ, ਨਾ ਅਸੀਂ ਕਰੀਏ। ਤੇਰਾ ਹੱਕ ਤੈਨੂੰ ਅਸੀਂ ਵਾਪਸ ਦੇ ਜਾਂਗੇ ਜੋ ਵੀ ਹੋਇਆ, ਭਾਵੇਂ ਦੀ ਇਹ ਸਤਾਰਾਂ ਦਾ ਵਿਕੇ, ਭਾਵੇਂ ਦੀ ਇਹ ਸੋਲਾਂ ਦਾ ਵਿਕੇ, ਤੈਨੂੰ ਅੱਧਾ ਹਿੱਸਾ ਮਿਲ ਜਾਣਾ।
ਅਤੇ ਚਲੋ ਜੀ, ਕਰਦੇ ਕਰਾਉਂਦੇ ਨੇ ਉਹਨੇ ਸਾਡੇ 'ਤੇ ਭਰੋਸਾ ਕਰ ਲਿਆ ਅਤੇ ਉਹ ਐਡਾ ਬਿਸਕੁਟ ਸੀਗਾ ਜਿਹੜਾ ਅਸੀਂ ਬੈਗ ਦੇ ਜਮਾਂ ਥੱਲੇ ਵਾਲੇ ਪਾਸੇ ਕੱਪੜਿਆਂ ਦੇ ਥੱਲੇ ਕਰਕੇ ਉਹ ਪਾ ਲਿਆ ਪਾ ਲਿਆ ਅਤੇ ਆਉਣ ਲੱਗੇ ਜਦੋਂ, ਅਤੇ ਜਿਹੜਾ ਦੂਜਾ ਮੋਬਾਇਲ ਸੀ ਨਾ, ਉਹ ਸਾਥੋਂ ਕੋਸ਼ਿਸ਼ ਕਰੇ ਧੱਕੇ ਨਾਲ ਉਹ ਵੀ ਖੋਹਣ ਦੀ। ਕਹਿੰਦਾ ਯਾਰ ਮੇਰੇ ਕੋਲ ਭਰਾ ਕੋਲ ਮੋਬਾਇਲ ਹੈ ਨਹੀਂ, ਤੁਸੀਂ ਇਹ ਮੋਬਾਇਲ ਸਾਨੂੰ ਦੇ ਕੇ ਜਾਓ, ਤੁਸੀਂ ਤਾਂ ਹੋਰ ਲੈ ਲਓਗੇ, ਤੁਹਾਡੇ ਕੋਲ ਤਾਂ ਹੁਣ ਪੈਸੇ ਆਉਣ ਵਾਲੇ ਆ। ਅਤੇ ਮੈਂ ਆਖਿਆ ਯਾਰ, ਮੈਂ ਆਖਿਆ ਵੀ ਇਹ ਮੋਬਾਇਲ ਤੈਨੂੰ ਅਸੀਂ ਕਿਵੇਂ ਦੇ ਦਈਏ, ਸਾਡੇ ਘਰ ਦੇ ਫਿਕਰ ਕਰਨਗੇ, ਰਸਤੇ 'ਚ ਸਾਨੂੰ ਫੋਨ ਕਰਨਗੇ, ਅਸੀਂ ਉਹ ਕੀ ਦੱਸਾਂਗੇ ਉਹਨਾਂ ਨੂੰ। ਅਤੇ ਨਹੀਂ ਜੀ, ਕਹਿੰਦਾ ਤੁਸੀਂ ਦੇ ਕੇ ਜਾਓ। ਇੱਕ ਵਾਰੀ ਤਾਂ ਸਾਡੀ ਉਹ ਬੰਦੇ ਨੇ ਬਾਂਹ ਫੜ ਲਈ। ਅਤੇ ਹੁਣ ਇਹੋ ਜਿਹਾ ਵੀ ਕੋਈ ਹੈ ਨਹੀਂ ਸੀ ਵੀ ਉੱਥੇ ਇਕੱਠ ਵਾਠ ਆ ਜਾਂ ਕੋਈ ਪਾਸੇ ਕੋਈ ਨਹੀਂ ਸੀ, ਰੋਹਾ ਰੋਹੀ ਵਿਹਾਵਾਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਸ ਤਰ੍ਹਾਂ ਦਾ ਇਲਾਕਾ ਸੀਗਾ। ਇਕੱਲਾ ਵਾਹਣ ਹੀ ਵਾਹਣ ਪਿਆ ਸੀ ਚਾਰ ਚੁਫੇਰੇ, ਹੋਰ ਕੁਛ ਨਹੀਂ ਸੀ ਉੱਥੇ, ਨਾ ਕੋਈ ਘਰ, ਨਾ ਕੋਈ ਦਰਖਤ, ਨਾ ਕੋਈ ਬੰਦਾ, ਨਾ ਬੁੜੀ, ਨਾ ਕੁੱਤਾ, ਨਾ ਪੰਛੀ, ਕੁਛ ਨਹੀਂ ਸੀ। ਅਤੇ ਬੜੀ ਦੁਪਹਿਰੇ ਵੀ ਜਾਣੀ ਕਿ ਉਹ ਜਗ੍ਹਾ ਦੇ ਉੱਤੇ ਨਾ ਖੌਫ ਆਉਂਦਾ ਸੀ ਇੱਕ ਵੀ ਭਿਆਨਕ ਜਗ੍ਹਾ ਸੀ ਉਹ। ਚਲੋ ਜੀ, ਅਸੀਂ ਉਹ ਤੋਂ ਖਹਿੜਾ ਖੂੜਾ ਛੁਡਾ ਕੇ ਅਤੇ ਸਾਨੂੰ ਉਹ ਅਲਵਰ ਅੱਡੇ 'ਤੇ ਛੱਡ ਗਏ। ਅਸੀਂ ਉੱਥੋਂ ਫੇਰ ਬੱਸ ਚੜ੍ਹ ਗਏ ਅਤੇ ਬੱਸ ਚੜ੍ਹ ਗਏ, ਸਾਡੇ ਕੋਲੇ ਰਵਾੜੀ ਤੱਕ ਦੀਆਂ, ਜਾਣੀ ਕਿ ਅਸੀਂ ਰਵਾੜੀ ਉੱਥੇ ਨਾ ਜਦੋਂ ਅਲਵਰ ਅੱਡੇ ਦੇ ਉੱਤੇ ਖੜ੍ਹੇ ਅਸੀਂ, ਉਹ ਹੁਣ ਸਾਨੂੰ ਗੱਡੀ ਦਾ ਨਾ ਪਤਾ ਲੱਗੇ, ਮਿਸ ਹੋ ਗਿਆ ਟਾਈਮ। ਅਤੇ ਰਾਤ ਨੂੰ ਅਸੀਂ ਉੱਥੇ ਸ਼ਾਮ ਨੂੰ ਪਹੁੰਚੇ ਚਾਰ ਪੰਜ ਵਜੇ ਅਲਵਰ ਸਟੇਸ਼ਨ ਦੇ ਉੱਤੇ, ਅਤੇ ਸਾਰੀ ਰਾਤ ਹੀ ਸਾਨੂੰ ਲੰਘ ਗਈ। ਗੱਡੀ ਆਇਆ ਕਰੇ, ਅਸੀਂ ਭੱਜ ਕੇ ਕੋਲੇ ਜਾ ਵੜਿਆ ਕਰੀਏ, ਜਦੋਂ ਪੁੱਛਿਆ ਕਰੇ ਉਹ ਕਹਿੰਦੇ ਜੀ ਇੱਧਰ ਨੂੰ ਜਾਂਦੀ ਹੈ ਜੀ, ਉੱਧਰ ਨੂੰ ਜਾਂਦੀ ਹੈ। ਸਾਨੂੰ ਪੰਜਾਬ ਵਾਲੀ ਗੱਡੀ ਦਾ ਨਾ ਪਤਾ ਲੱਗੇ, ਅਸੀਂ ਭੁੱਲ ਗਏ। ਅਤੇ ਸਾਰੀ ਰਾਤ ਜਦੋਂ ਲੰਘ ਗਈ, ਉੱਥੇ ਤੁਸੀਂ ਦੇਖਿਆ ਹੋਊਗਾ ਵੀ ਸਟੇਸ਼ਨਾਂ ਦੇ ਉੱਤੇ ਨਾ ਇੱਕ ਚਾਹ ਵਾਲਾ ਹੁੰਦਾ, ਖੋਖਾ ਜਿਹਾ ਲਾਇਆ ਹੁੰਦਾ ਉਹਨਾਂ ਦਾ, ਦੁਕਾਨਾਂ ਜਿਹੀਆਂ ਟੀਨ ਜਿਹੀ ਦੀਆਂ ਦੁਕਾਨਾਂ ਪਾਈਆਂ ਹੁੰਦੀਆਂ, ਉਹ ਸਾਰੀ ਰਾਤ ਹੀ ਤਕਰੀਬਨ ਚੱਲਦਾ ਕੰਮ। ਅਤੇ ਉਹ ਬੰਦਾ, ਉਹਦੇ ਨਾਲ ਹੀ ਅਸੀਂ ਥੋੜ੍ਹੀ ਉਹਦੇ ਮੂਹਰੇ ਹੀ ਬੈਠੇ ਸੀਗੇ ਅਤੇ ਉਹ ਬੰਦੇ ਦੀ ਸਾਡੇ 'ਚ ਫੁੱਲ ਨਿਗਾਹ ਸੀਗੀ ਅਤੇ ਪੂਰੀ ਉਹਦੀ ਨਿਗਾਹ ਸਾਡੇ 'ਚ। ਤਾਂ ਅਸੀਂ ਗੱਡੀ ਦੇ ਨੇੜੇ ਜਾਇਆ ਕਰੀਏ ਅਤੇ ਮੁੜ ਆਇਆ ਕਰੀਏ, ਨੇੜੇ ਜਾਇਆ ਕਰੀਏ, ਮੁੜ ਆਇਆ ਕਰੀਏ, ਬੈਗ ਸਾਡੇ ਕੋਲੇ। ਅਤੇ ਉਹ ਤੋਂ ਬਾਅਦ ਜੀ ਕਰਦੇ ਕਰਾਉਂਦੇ ਤੜਕੇ ਨਾ ਉੱਥੇ ਜਦੋਂ ਸੁਬਾਹ ਹੋਈ ਅਤੇ ਵੀਹ ਬਾਈ ਜਣੇ, ਉਹਨਾਂ ਦਾ ਕੋਈ ਰੂਟੀਨ ਚੈੱਕਅਪ ਜਾਂ ਕੁਛ ਵੀ ਲਾ ਲਓ, ਵੀਹ ਬਾਈ ਜਣੇ ਪੁਲਿਸ ਆ ਗਏ, ਰਾਜਸਥਾਨੀ ਪੁਲਿਸ ਸੀਗੀ ਉਹ। ਅਤੇ ਉਹ ਉੱਥੇ ਖੜ੍ਹੇ, ਉਹ ਉੱਥੇ ਇੱਕ ਇੱਕ ਦੋ ਜਣੇ ਉਹਨਾਂ ਕੋਲੇ ਚਾਹ ਚੂਹ ਪੀਣ ਲੱਗ ਗਏ ਖੋਖੇ ਜਿਹੇ ਕੋਲੇ। ਅਤੇ ਮੇਰੀ ਵੀ ਉਹਦੇ 'ਚ ਨਿਗਾਹ ਅਤੇ ਉਹ ਨਾ ਉਹਨਾਂ ਨੂੰ ਦੱਸੀ ਜਾਵੇ, ਕਹਿੰਦਾ ਯਾਰ ਆਹ ਦੋ ਬੰਦੇ ਹੈ, ਇਹ ਗੱਡੀ ਦੇ ਨੇੜੇ ਜਾਂਦੇ ਆ, ਚੜ੍ਹਦੇ ਹੈ ਨਹੀਂ, ਵਾਪਸ ਮੁੜ ਆਉਂਦੇ ਆ, ਜਾਂ ਤਾਂ ਇਹਨਾਂ ਕੋਲੇ ਉਹ ਹੋ ਸਕਦਾ ਉਹਨੇ ਕਹਿ ਤਾ ਹੋਵੇ ਵੀ ਕੋਈ ਚੀਜ਼ ਨਾ ਰੱਖਣ ਨੂੰ ਫਿਰਦੇ ਹੋਣ ਗੱਡੀ 'ਚ, ਕਿਉਂ ਪੰਜਾਬੀ ਸੀਗੇ ਅਤੇ ਉਹਨਾਂ ਨੂੰ ਐਂ ਸ਼ੱਕ ਸੀ ਵੀ ਕੋਈ ਗੜਬੜ ਨਾ ਕਰ ਦੇਣ, ਕੋਈ ਹੋਰ ਨਾ ਕਾਂਡ ਕਰ ਦੇਣ। ਅਤੇ ਇਸ ਤਰ੍ਹਾਂ ਉਹਨਾਂ ਨੂੰ ਲੱਗਿਆ। ਉਹਨਾਂ ਦੇ ਵਿੱਚੋਂ ਇੱਕ ਬੰਦਾ ਪੁਲਿਸ ਵਾਲਾ ਸਾਡੇ ਪੰਜ ਸੱਤ ਕੁ ਫੁੱਟ ਦੀ ਦੂਰੀ 'ਤੇ ਆ ਕੇ ਖੜ੍ਹ ਗਿਆ ਅਤੇ ਮੇਰੀ ਉਹਦੇ ਵਿੱਚ ਨਿਗਾਹ, ਮੇਰੀ ਨਿਗਾਹ ਅਤੇ ਮੈਂ ਜਦੋਂ ਉਹਦੇ ਕੰਨੀ ਝਾਕਿਆ ਕਰਾਂ, ਉਹ ਮੇਰੇ ਕੰਨੀ ਝਾਕਿਆ ਕਰੇ ਅਤੇ ਗੜਬੜ, ਅਤੇ ਮੈਂ ਡਰ ਗਿਆ, ਮੈਂ ਕੰਬਣ ਲੱਗ ਗਿਆ। ਮੈਂ ਕਿਹਾ ਵੀ ਜੇ ਇਹਨੇ ਕਹਿ ਤਾ ਤਲਾਸ਼ੀ ਦਿਓ ਤਾਂ ਵੀ ਮਰਦੇ ਹਾਂ, ਅਤੇ ਜੇ ਨਹੀਂ ਤਲਾਸ਼ੀ ਦਿੰਦੇ ਤਾਂ ਵੀ ਮਰਦੇ, ਦੋਨੇ ਪਾਸੇ ਫਸਦੇ ਹਾਂ। ਅਤੇ ਮੈਂ ਆਪਣੇ ਜਿਹੜਾ ਮੇਰੇ ਨਾਲ ਸਾਥੀ ਸੀਗਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਐਂ ਕਰਕੇ ਆਹ ਕੰਮ ਆ, ਅਤੇ ਉਹ ਪੁਲਿਸ ਵਾਲੇ ਦੀ ਆਪਣੇ 'ਚ ਨਿਗਾਹ। ਬੰਦਿਆਂ ਨੂੰ ਅੱਡੋ ਅੱਡ ਨਾ ਜ਼ਿੰਦਗੀ ਦੇ ਵਿੱਚ ਕਈ ਲੋਕਾਂ ਨੂੰ ਕੁਝ ਤਜਰਬਾ ਹੁੰਦਾ। ਉਹ ਕਹਿੰਦਾ ਜਿੰਨਾ ਤੂੰ ਇਹਦੇ ਕੰਨੀ ਝਾਕੇਂਗਾ, ਤੇਰੇ ਕੰਨੀ ਉਨਾ ਹੀ ਆਊਗਾ, ਉਨਾ ਹੀ ਇਹਨੂੰ ਸ਼ੱਕ ਹੋਊਗਾ, ਅਤੇ ਇਹਦੇ ਕੰਨੀ ਝਾਕਣੋਂ ਬੰਦ ਕਰ ਦੇ, ਝਾਕ ਨਾ ਕਹਿੰਦਾ। ਮੈਂ ਜੀ ਝਾਕਣੋਂ ਹਟ ਗਿਆ ਉਹਦੇ ਕੰਨੀ, ਅਤੇ ਪਰ ਉਹਦੀ ਨਿਗਾਹ ਸੀਗੀ। ਅਤੇ ਜਦੋਂ ਅਸੀਂ ਥੋੜ੍ਹਾ ਜਿਹਾ ਗਾਂਹ ਪਿਛਾਂਹ ਹੋਇਆ ਕਰੀਏ ਤਾਂ ਉਹ ਓਨੇ ਹੀ ਉਹ ਵੀ ਗਾਂਹ ਪਿਛਾਂਹ ਹੋ ਜਾਇਆ ਕਰੇ। ਜੇ ਅਸੀਂ ਦੋ ਕਦਮ ਚੱਲਦੇ ਸੀ, ਉਹ ਵੀ ਦੋ ਕਦਮ ਸਾਡੇ ਪਿੱਛੇ ਹੋ ਜਾਇਆ ਕਰੇ। ਮੈਂ ਕਿਹਾ ਲੈ ਵੀ ਅੱਜ ਤਾਂ ਪੈ ਗਿਆ ਪੰਗਾ। ਮੈਂ ਉਹਨੂੰ ਨਾਲ ਦੇ ਨੂੰ ਆਖਿਆ, ਮੈਂ ਕਿਹਾ ਐਂ ਕਰ, ਗੱਡੀ ਛੱਡ, ਉਹ ਸਾਹਮਣੇ ਪੁਲ ਹੈ, ਪੁਲ ਦੇ ਪਰਲੇ ਪਾਸੇ ਉਤਰਨ ਸਾਰ ਬੱਸ ਸਟੈਂਡ ਹੈ, ਅਤੇ ਆਪਾਂ ਨਾ ਅੱਜ ਨਿਕਲ ਗਏ ਤਾਂ ਜ਼ਿੰਦਗੀ 'ਚ ਮਾਰ ਨਹੀਂ ਖਾਂਦੇ, ਅਤੇ ਛੱਡ ਗੱਡੀ ਦਾ ਖਹਿੜਾ, ਚੱਲ ਮੇਰੇ ਨਾਲ। ਅਸੀਂ ਜੀ ਦਬਾ ਦਬ ਪੁਲ ਚੜ੍ਹ ਗਏ। ਉਹ ਬੰਦਾ ਜਿਹੜਾ ਪੁਲਿਸ ਵਾਲਾ ਸੀ, ਥੋੜ੍ਹੀ ਜਿਹੀ ਬਾਟ ਤਾਂ ਸਾਡੇ ਪਿੱਛੇ ਆਇਆ ਪੁਲ ਤੀਕਰ। ਜਦੋਂ ਅਸੀਂ ਪੁਲ ਚੜ੍ਹ ਗਏ, ਫਿਰ ਉਹ ਖੜ੍ਹ ਗਿਆ। ਪੁਲ ਚੜ੍ਹ ਕੇ ਅਸੀਂ ਕ੍ਰੋਸ ਕਰਕੇ ਅਸੀਂ ਪੁਲ ਦੇ ਦੂਜੇ ਪਾਸੇ ਜਾ ਵੜੇ। ਅਤੇ ਉਦੋਂ ਬਾਅਦ ਕੀ ਹੋਇਆ, ਉਹ ਅੱਗੇ ਖੜ੍ਹਾ ਸੀ ਰਿਕਸ਼ੇ ਵਾਲਾ, ਅਸੀਂ ਉਹਨੂੰ ਦਿੱਤੇ ਚਾਲੀ ਪੰਜਾਹ ਰੁਪਈਏ ਅਤੇ ਉਹਨੂੰ ਕਿਹਾ ਵੀ ਸਾਨੂੰ ਬੱਸ ਸਟੈਂਡ ਲੈ ਚੱਲ ਯਾਰ ਦਬਾ ਦਬ। ਉਹਨੇ ਸਾਨੂੰ ਬੱਸ ਸਟੈਂਡ ਛੱਡਤਾ। ਬੱਸ ਸਟੈਂਡ ਲੈ ਗਿਆ ਅਤੇ ਅਸੀਂ ਬੱਸ 'ਤੇ ਬਹਿ ਗਏ ਅਤੇ ਬੱਸ ਰਵਾੜੀ ਆ ਕੇ ਅਸੀਂ, ਅਤੇ ਰਵਾੜੀ ਤੋਂ ਸਾਨੂੰ ਉਹ ਸਾਡੇ ਕੋਲ ਟਿਕਟਾਂ ਸੀਗੀਆਂ ਹੀ ਰੇਲ ਦੀਆਂ, ਰਵਾੜੀ ਤੋਂ ਅਸੀਂ ਟ੍ਰੇਨ ਫੜ ਲਈ। ਟ੍ਰੇਨ ਫੜ ਲਈ ਅਤੇ ਅਸੀਂ ਘਰੇ ਆ ਗਏ। ਰਸਤੇ 'ਚ ਪਰੇਸ਼ਾਨੀਆਂ ਹੁੰਦੀਆਂ ਤੁਹਾਨੂੰ ਪਤਾ। ਅਤੇ ਜਦੋਂ ਘਰੇ ਆ ਗਏ ਅਸੀਂ ਬੜੇ ਖੁਸ਼। ਸੁਬਾਹ ਅਸੀਂ ਤੜਕੇ ਦੇ ਚਾਰ ਵਜੇ ਆਪਣੇ ਸਟੇਸ਼ਨ 'ਤੇ ਉਤਰੇ ਅਤੇ ਬੜੇ ਅਸੀਂ ਖੁਸ਼, ਸਾਨੂੰ ਨੀਂਦ ਨੂੰਦ ਸਾਰੀ ਭੁੱਲੀ ਵੀ ਲੈ ਵੀ ਸਾਡੀ ਗਰੀਬੀ ਦੂਰ ਹੋ ਗਈ। ਅਤੇ ਜਦੋਂ ਸੁਬਾਹ ਅਸੀਂ ਦੂਜੇ ਦਿਨ ਉਸੇ ਸੁਨਿਆਰੇ ਕੋਲੇ ਉਹ ਸਮਾਨ ਲੈ ਕੇ ਗਏ, ਉਹਨੂੰ ਚੈੱਕ ਚੁੱਕ ਕਰਾਇਆ ਅਤੇ ਉਹ ਕਹਿੰਦਾ ਯਾਰ ਇਹ ਤਾਂ ਕਹਿੰਦਾ ਪਿੱਤਲ ਹੈ।
ਇਹ ਤਾਂ ਕਹਿੰਦਾ ਸਾਰਾ ਹੀ ਪਿੱਤਲ ਹੈ। ਫਿਰ ਅਸੀਂ ਵੈਲਡਿੰਗ ਸੈੱਟ ਤੇ ਪ੍ਰੈਸ ਦੇ ਰਾਹੀਂ ਉਹਨੂੰ ਕੱਟਿਆ, ਛੋਟੇ ਛੋਟੇ ਪੀਸ ਕੀਤੇ ਉਹਦੇ, ਦੋ ਤਿੰਨ ਕੁ ਵਿੱਚੋਂ ਨਾਲ ਐਡੇ ਐਡੇ ਪੀਸ ਕੀਤੇ। ਅਸੀਂ ਫੇਰ ਚੈੱਕ ਕਰਾਇਆ ਅੱਡੋ ਅੱਡ ਸੁਨਿਆਰਿਆਂ ਨੂੰ, ਉਹਨਾਂ ਨੇ ਵੀ ਸਾਨੂੰ ਇਹੀ ਗੱਲ ਕਹੀ, ਕਹਿੰਦਾ ਯਾਰ ਇਹ ਪਿੱਤਲ ਹੈ। ਅਸੀਂ ਆਖਿਆ ਬੜਾ ਪੰਗਾ ਪੈ ਗਿਆ ਯਾਰ, ਇਹਦਾ ਕੰਮ ਹੀ ਖਰਾਬ ਹੋ ਗਿਆ, ਇਹਦਾ ਪਿੱਤਲ ਨਿਕਲਿਆ ਸਾਰੇ ਦਾ ਸਾਰਾ ਤੇ ਸਾਡੇ ਨਾਲ ਵੱਜ ਗਈ ਠੱਗੀ। ਗੱਲ ਸ਼ੁਰੂਆਤ ਦੇ ਵਿੱਚ ਮੈਂ ਤੁਹਾਨੂੰ ਕਿਹਾ ਪਰਮਾਤਮਾ ਦੀ ਗੱਲ, ਜਦੋਂ ਪਰਮਾਤਮਾ ਨੇ ਰੱਖਣਾ ਹੋਵੇ ਨਾ ਬੰਦੇ ਨੂੰ, ਉਦੋਂ ਇਸੇ ਤਰ੍ਹਾਂ ਰੱਖਦਾ। ਜੇ ਬਾਈ ਚਾਂਸ ਅਸੀਂ ਉਹਦੇ ਤੇ ਪੂਰਾ ਭਰੋਸਾ ਕਰਕੇ, ਅਸੀਂ ਤਾਂ ਪੂਰਾ ਭਰੋਸਾ ਕਰ ਹੀ ਲਿਆ ਸੀ, ਪਰ ਪਰਮਾਤਮਾ ਨੇ ਸਾਡਾ ਹੱਲ ਨਹੀਂ ਹੋਣ ਦਿੱਤਾ, ਪੈਸਿਆਂ ਦਾ ਹੱਲ ਨਹੀਂ ਹੋਣ ਦਿੱਤਾ। ਅਸੀਂ ਬਹੁਤ ਹੱਥ ਪੈਰ ਮਾਰੇ, ਬਹੁਤ ਲੋਕਾਂ ਨੂੰ ਪੁੱਛਿਆ, ਬਹੁਤ ਸੰਪਰਕ ਕੀਤਾ, ਪਰ ਪਤਾ ਨਹੀਂ ਕੀ ਗੱਲ, ਬਸ ਉਹਦੀ ਰਜ਼ਾ ਸੀਗੀ ਵੀ ਇਹਨਾਂ ਦਾ, ਉਹਨੂੰ ਪਤਾ ਸੀ ਵੀ ਇਹਨਾਂ ਦਾ ਕੰਮ ਹੋਣਾ, ਤੇ ਉਹਨੇ ਸਾਡਾ ਪੈਸਿਆਂ ਦਾ ਹੱਲ ਨਹੀਂ ਹੋਣ ਦਿੱਤਾ ਕੋਈ ਵੀ। ਘਰ ਤਿੱਕਰ ਗਹਿਣੇ ਰੱਖਣ ਦੀ ਨੌਬਤ ਆ ਗਈ ਸੀ। ਅਸੀਂ ਘਰ ਗਹਿਣੇ ਰੱਖਣ ਦੀ ਸਕੀਮ ਕਰ ਲਈ ਸੀ। ਅਸੀਂ ਇੱਕ ਦੋ ਬੰਦਿਆਂ ਨੂੰ ਪੁੱਛ ਵੀ ਲਿਆ ਸੀ ਵੀ ਯਾਰ ਘਰ ਇੰਨੇ ਟਾਈਮ ਵਾਸਤੇ ਤੁਸੀਂ ਸਾਡਾ ਗਹਿਣੇ ਰੱਖ ਲਓ ਤੇ ਸਾਨੂੰ ਪੈਸੇ ਦੇ ਦਿਓ, ਤੇ ਉਹ ਵੀ ਬੰਦੇ ਜਵਾਬ ਦੇ ਜਾਂਦੇ ਸੀ ਮੌਕੇ ਤੇ ਆ ਕੇ, ਨਹੀਂ ਯਾਰ ਹੁਣ ਪੈਸੇ ਹੈ ਨਹੀਂ ਗੇ। ਬਸ ਕੋਈ ਉਹੀ ਗੱਲ, ਪਰਮਾਤਮਾ ਦੀ ਮਿਹਰਬਾਨੀ, ਤੀਹ ਹਜ਼ਾਰ ਰੁਪਈਏ ਦੀ ਸਾਡੇ ਨਾਲ ਠੱਗੀ ਵੱਜੀ। ਉਹਦੇ ਵਿੱਚੋਂ ਚਲੋ ਅਸੀਂ ਤੋਲਾ ਸੋਨੇ ਦਾ ਲਿਆ ਸੀ, ਸੋਲਾਂ ਹਜ਼ਾਰ ਰੁਪਈਏ ਰਹਿ ਗਿਆ ਸੀ। ਉਹਨਾਂ ਕੁ ਬੰਦਾ ਸਬਰ ਕਰ ਜਾਂਦਾ ਤੇ ਉਦੋਂ ਬਾਅਦ ਪਰਮਾਤਮਾ ਦਾ ਸ਼ੁਕਰੀਆ ਅਦਾ ਵੀ ਕਰਦਾ ਕਿ ਇਹ ਪਰਮਾਤਮਾ ਤੂੰ ਸਾਨੂੰ ਬਚਾ ਲਿਆ, ਰੱਖ ਲਿਆ। ਜੇ ਕਿਤੇ ਅੱਠ ਲੱਖ ਰੁਪਈਏ ਚ ਮਾਂਜੇ ਜਾਂਦੇ, ਘਰ ਗਹਿਣੇ ਰੱਖਿਆ ਜਾਂਦਾ, ਇੱਧਰੋਂ ਤਾਂ ਠੱਗੀ ਵੱਜਣੀ, ਸਾਡਾ ਘਰ ਵੀ ਜਾਣਾ ਸੀ, ਸਾਰੀ ਜ਼ਿੰਦਗੀ ਘਰ ਨਹੀਂ ਸੀ ਛੁੱਟਣਾ। ਇਹ ਹੱਡ ਬੀਤੀ ਮੈਂ ਤੁਹਾਡੇ ਨਾਲ ਤਾਂ ਸਾਂਝੀ ਕੀਤੀ ਆ। ਅੱਜ ਵੀ ਇਸ ਤਰ੍ਹਾਂ ਦਾ ਬਹੁਤ ਕੁਛ ਚੱਲਦਾ, ਬਹੁਤ ਕੁਛ ਚੱਲਦਾ ਹੈ। ਇਹ ਗੱਲ ਮੈਂ ਤਾਂ ਕਰਕੇ ਸਾਂਝੀ ਕੀਤੀ ਹੈ ਵੀ ਹੋਰ ਭੈਣ ਭਰਾ ਇਸ ਤਰ੍ਹਾਂ ਦੀਆਂ ਠੱਗੀਆਂ ਤੋਂ ਬਚ ਜਾਣ। ਤੇ ਫੋਨ ਅੱਜ ਕੱਲ੍ਹ ਡਿਜੀਟਲ ਤਰੀਕੇ ਨਾਲ ਬਹੁਤ ਕੁਛ ਹੋ ਗਿਆ। ਫੋਨ ਤੇ ਪੁਲਿਸ ਵਾਲੇ ਬਣ ਕੇ ਡਰਾਈ ਜਾਂਦੇ ਆ ਜਾਂ ਕੋਈ ਹੋਰ ਕਿਸੇ ਤਰੀਕੇ ਨਾਲ ਡਰਾਈ ਜਾਂਦੇ ਆ। ਮੈਨੂੰ ਵੀ ਕਈ ਇੱਕ ਵਾਰੀ ਦਿੱਲੀ ਤੋਂ ਕਾਲ ਆ ਗਈ ਸੀ, ਕਹਿੰਦੇ ਜੀ ਤੁਹਾਡਾ ਨੰਬਰ ਇੱਥੇ ਚੱਲਦਾ ਤੇ ਪੰਜ ਘੰਟੇ ਆ ਤੁਹਾਡੇ ਕੋਲੇ, ਤੇ ਪੰਜਾਂ ਘੰਟਿਆਂ ਦੇ ਵਿੱਚ ਤੁਹਾਡੇ ਸਾਰੇ ਆਧਾਰ ਕਾਰਡ, ਪੈਨ ਕਾਰਡ ਵਗੈਰਾ ਸਭ ਕੁਛ ਬੰਦ ਹੋ ਜਾਊਗਾ, ਨੰਬਰ ਤੁਹਾਡਾ ਬਲੌਕ ਹੋ ਜਾਊਗਾ, ਮੋਬਾਇਲ ਨੰਬਰ, ਖਾਤੇ ਸੀਲ ਹੋ ਜਾਣਗੇ ਬੈਂਕ ਦੇ, ਤੇ ਤੁਹਾ ਜੇ ਤੁਸੀਂ ਇਸ ਨੰਬਰ ਦੇ ਉੱਤੇ ਐਫ ਆਈ ਆਰ ਦਰਜ ਕਰਵਾ ਦਿਓਗੇ, ਸਾਨੂੰ ਕਾਪੀ ਭੇਜ ਦਿਓਗੇ ਤਾਂ ਤੁਸੀਂ ਬਚ ਜਾਓਗੇ। ਅਸੀਂ ਦਿੱਲੀ ਦੇ ਰਜਿੰਦਰਾ ਪੁਲਿਸ ਸਟੇਸ਼ਨ ਤੋਂ ਬੋਲਦੇ ਹਾਂ।
ਇਸ ਤਰ੍ਹਾਂ ਦੀ ਕਾਲ ਮੈਨੂੰ ਵੀ ਆਈ ਸੀ। ਹੋਰ ਵੀ ਬੜਾ ਫਰਾਡ ਚੱਲਦਾ, ਬਹੁਤ ਕੁਛ ਚੱਲਦਾ, ਉਹਦੇ ਵਿੱਚ ਆਪਾਂ ਨੂੰ ਬਚਣ ਦੀ ਲੋੜ ਹੈ। ਮੈਂ ਉਹਨਾਂ ਤੋਂ ਤਾਂ ਬਚ ਗਿਆ ਸੀ। ਉਹ ਮੁੰਡੇ ਨਾਲ ਜਦੋਂ ਮੇਰੀ ਗੱਲ ਹੁੰਦੀ ਸੀ ਨਾ, ਉਹ ਮੇਰੇ ਨਾਲ ਗੱਲ ਕਰਕੇ ਮੈਂ ਮੰਨ ਵੀ ਗਿਆ ਸੀ, ਮੈਂ ਕਿਹਾ ਹੋ ਸਕਦਾ ਯਾਰ ਕਿਸੇ ਨੇ ਕੰਮ ਕਰਤਾ ਹੋਵੇ। ਉਹ ਕਹਿੰਦਾ ਤੁਸੀਂ ਫਰਾਡ ਕੀਤਾ ਕਿਸੇ ਨਾਲ। ਮੈਨੂੰ ਇਹ ਮੈਂ ਕਿਹਾ ਮੇਰੇ ਨੰਬਰ ਕਿਸੇ ਨੇ ਲਾ ਕੇ ਹੋ ਸਕਦਾ ਫਰਾਡ ਕੀ ਕਰਤਾ ਹੋਵੇ, ਹੁਣ ਮੇਰੇ ਖਾਤੇ ਸੀਲ ਹੋ ਗਏ ਜਾਂ ਮੇਰਾ ਨੰਬਰ ਬਲੌਕ ਹੋ ਗਿਆ, ਮੈਂ ਤਾਂ ਜਮਾਂ ਕੰਮ ਹੀ ਖਰਾਬ ਹੋ ਜਾਣਾ। ਉਹ ਬੰਦਾ ਫਸ ਗਿਆ ਇਸ ਤਰ੍ਹਾਂ। ਉਹ ਜਦੋਂ ਉਹਨੂੰ ਮੈਂ ਨਾਂ ਪੁੱਛਿਆ, ਉਹ ਕਹਿੰਦਾ ਜੀ ਮੇਰਾ ਨਾਮ ਹੈ ਰੋਹਿਤ, ਸ਼ਾਇਦ ਰੋਹਿਤ ਹੀ ਦੱਸਿਆ ਸੀ, ਰੋਹਿਤ ਸ਼ਰਮਾ। ਗੱਲਾਂ ਗੱਲਾਂ ਦੇ ਵਿੱਚ ਉਹ ਬੰਦੇ ਨੇ ਗੱਲ ਕਰੀ, ਕਹਿੰਦਾ ਤੁਹਾਡੇ ਵਾਲਦ ਦਾ ਨਾਮ ਕੀ ਹੈ ਅਤੇ ਤੁਹਾਡੇ ਮਦਰ ਦਾ ਨਾਮ ਕੀ ਹੈ। ਵਾਲਦ ਪਿਓ ਨੂੰ ਕਹਿੰਦੇ ਆ ਮੁਸਲਮਾਨੀ ਭਾਸ਼ਾ ਦੇ ਵਿੱਚ, ਹਿੰਦੂ ਕਹਿੰਦਾ ਪਿਤਾ ਜੀ ਜਾਂ ਡੈਡੀ ਜੀ ਜਾਂ ਪਾਪਾ ਜੀ, ਪੰਜਾਬੀ ਵੀ ਇਹੀ ਕੁਛ ਕਹਿੰਦੇ ਆ। ਵਾਲਦ ਕਹਿੰਦੇ ਆ ਮੁਸਲਮਾਨ ਆਪਣੇ ਪਿਓ ਨੂੰ। ਮੈਨੂੰ ਉੱਥੋਂ ਪੰਗਾ ਪੈ ਗਿਆ, ਮੈਂ ਕਿਹਾ ਇਹ ਨਾਂ ਸ਼ਰਮਾ ਦੱਸੀ ਜਾਂਦਾ ਅਤੇ ਮੈਨੂੰ ਪੁੱਛੀ ਜਾਂਦਾ ਇਹ ਵਾਲਦ, ਭਾਸ਼ਾ ਬੋਲੀ ਜਾਂਦਾ ਮੁਸਲਮਾਨਾਂ ਵਾਲੀ। ਫਿਰ ਮੈਨੂੰ ਪਤਾ ਲੱਗ ਗਿਆ ਵੀ ਇਹ ਪਾਕਿਸਤਾਨੀ ਆ ਸਾਲੇ, ਉਹ ਜਿਹੜੇ ਕਾਲਾਂ ਕਰਦੇ ਹੁੰਦੇ ਨਾ, ਫੇਕ ਕਾਲਾਂ ਕਰਦੇ ਹੁੰਦੇ ਆ, ਉਹ ਹੈ ਇਹ। ਫਿਰ ਮੈਂ ਉਹਨੂੰ ਕਹਿ ਤਾ, ਮੈਂ ਸਾਲਿਆ ਮੈਨੂੰ ਤੇਰਾ ਪਤਾ ਲੱਗ ਗਿਆ, ਤੂੰ ਕਰ ਲੈ ਜਿਹੜਾ ਕੁਛ ਹੁੰਦਾ ਤੇਥੋਂ, ਮੈਂ ਕੋਈ ਐਫ ਆਈ ਆਰ, ਤੂੰ ਬਸ ਫੋਨ ਹੀ ਕੱਟਤਾ ਮੈਂ। ਉਦੋਂ ਬਾਅਦ ਉਦੋਂ ਬਾਅਦ ਮੈਨੂੰ ਕੋਈ ਕਾਲ ਨਹੀਂ ਆਈ, ਨਾ ਹੀ ਮੈਨੂੰ ਕੋਈ ਉਹੋ ਜਿਹੀ ਗੱਲਬਾਤ ਹੋਈ ਹੈ। ਇਹ ਮੈਂ ਤੁਹਾਡੇ ਨਾਲ ਘਟਨਾ ਆਪਦੀ ਹੱਡ ਬੀਤੀ ਤਾਂ ਸਾਂਝੀ ਕੀਤੀ ਹੈ ਤਾਂ ਕਿ ਹੋਰ ਲੋਕਾਂ ਨੂੰ ਜਾਣਕਾਰੀ ਮਿਲ ਸਕੇ, ਕੋਈ ਇਸ ਤਰ੍ਹਾਂ ਦੇ ਚੱਕਰਾਂ 'ਚ ਨਾ ਫਸੇ। ਸਾਡਾ ਤਾਂ ਤੀਹ ਹਜ਼ਾਰ ਨਾਲ ਖਹਿੜਾ ਛੁੱਟ ਗਿਆ। ਉਦੋਂ ਬਾਅਦ ਉਹ ਉਹਦੇ ਨਾਲ ਇਹਦੇ ਵਿੱਚ ਹੋਰ ਵੀ ਗੱਲ ਐਡ ਮੈਂ ਤੁਹਾਡੇ ਨਾਲ ਕਰਦਾ। ਉਹ ਬੰਦੇ ਨਾਲ ਸਾਡਾ ਫੇਰ ਸੰਪਰਕ, ਜਦੋਂ ਮੈਂ ਉਹਨੂੰ ਮੈਂ ਕਿਹਾ ਨਾ, ਉਹਨੂੰ ਮੈਂ ਗਾਲਾਂ ਗੂਲਾਂ ਕੱਢੀਆਂ ਵੀ ਯਾਰ ਸਾਡੇ ਨਾਲ ਤੂੰ ਤੂੰ ਧੋਖਾ ਕੀਤਾ, ਠੱਗੀ ਮਾਰੀ, ਐਂ ਕਰਕੇ ਉਹ ਕੀਤਾ। ਅਤੇ ਉਹ ਕਹਿੰਦਾ ਯਾਰ, ਕਹਿੰਦਾ ਉਹ ਸੱਚ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਉਹ ਕਹਿੰਦਾ ਬਾਈ ਜੀ, ਕਹਿੰਦਾ ਤੁਸੀਂ ਤਾਂ ਕਹਿੰਦਾ ਬਚ ਗਏ, ਕਹਿੰਦਾ ਜੇ ਤੁਸੀਂ ਮੈਨੂੰ ਤੀਹ ਹਜ਼ਾਰ, ਤੁਹਾਨੂੰ ਉੱਥੇ ਵੀ ਪਤਾ ਲੱਗ ਜਾਂਦਾ ਨਾ, ਕਹਿੰਦਾ ਤੁਸੀਂ ਮੈਨੂੰ ਤੀਹ ਹਜ਼ਾਰ ਰੁਪਈਆ ਨਾ ਦਿੰਦੇ, ਮੋਬਾਇਲ ਨਾ ਦਿੰਦੇ, ਕਹਿੰਦਾ ਤੁਹਾਨੂੰ ਮੈਂ ਮਾਰ ਕੇ ਉੱਥੇ ਹੀ ਨੱਪ ਜਾਣਾ ਸੀ। ਉਹ ਬੰਦੇ ਨੇ ਫੋਨ 'ਤੇ ਸਾਨੂੰ ਇਹ ਗੱਲ ਦੱਸੀ ਸੀ। ਉਹ ਕਹਿੰਦਾ ਮੇਰੇ ਕੋਲੇ ਕਹਿੰਦਾ ਸਾਂਚਾ ਬਣਿਆ ਹੋਇਆ ਘਰੇ, ਅਤੇ ਕਹਿੰਦਾ ਅਸੀਂ ਤਾਂ ਟਰੱਕਾਂ ਦੇ ਟਰੱਕ ਲੋਡ ਕਰਦੇ ਹਾਂ, ਕਹਿੰਦਾ ਉਹ ਸਾਂਚਿਆਂ ਨਾਲ ਘਰੇ ਪਿੱਤਲ ਢਾਲ ਕੇ ਪਾਕਿਸਤਾਨੀ ਰੁਪਈਆ ਕਹਿੰਦਾ ਸਾਡੇ ਕੋਲੇ, ਅਸੀਂ ਉਹਨੂੰ ਵਿੱਚ ਰੱਖ ਦਿੰਦੇ ਹਾਂ ਅਤੇ ਕਹਿੰਦਾ ਉਹਦੀ ਉੱਤੇ ਮੋਹਰ ਲੱਗ ਜਾਂਦੀ ਹੈ ਉਹ ਕਹਿੰਦਾ ਉਰਦੂ ਦੇ ਵਿੱਚ ਉਹ ਜਿਹੜਾ ਰੁਪਈਆ। ਇਹ ਤਾਂ ਕਹਿੰਦਾ ਸਾਡਾ ਬਿਜ਼ਨਸ ਹੈ, ਸਾਡਾ ਕਾਰੋਬਾਰ ਹੈ, ਕਹਿੰਦਾ ਮੈਂ ਇਕੱਲਾ ਨਹੀਂ, ਮੇਰੇ ਨਾਲ ਹੋਰ ਟੀਮ ਬਥੇਰੀ ਹੈ। ਕਹਿੰਦਾ ਤੁਹਾਨੂੰ ਮੈਂ ਇਹ ਗੱਲ ਦੱਸਦਾ, ਉਹ ਕਹਿੰਦਾ ਵੀ ਮੇਰੇ ਨਾਲ ਪੂਰੀ ਦੀ ਪੂਰੀ ਟੀਮ ਕੰਮ ਕਰਦੀ ਹੈ। ਕਹਿੰਦਾ ਜੇ ਤੁਸੀਂ ਕਹਿੰਦਾ ਸਾਨੂੰ ਉੱਥੇ ਵੀ ਤੁਹਾਨੂੰ ਕਹਿੰਦਾ ਸਾਡੇ 'ਤੇ ਕੋਈ ਸ਼ੱਕ ਹੋ ਜਾਂਦਾ ਨਾ, ਤੁਸੀਂ ਪੈਸੇ ਆਨਾ ਕਾਨੀ ਕਰਦੇ ਦੇਣ ਤੋਂ, ਤੁਹਾਨੂੰ ਕਹਿੰਦਾ ਅਸੀਂ ਮਾਰ ਕੇ ਉੱਥੇ ਨੱਪ ਦੇਣਾ ਸੀ।
ਪੁਲਿਸ ਨਾਲ ਤਾਂ ਕਹਿੰਦਾ ਸਾਡਾ ਸਾਂਢਾ ਗੇਂਢਾ ਕੀਤਾ ਵਾ ਹੁੰਦਾ ਸਾਰਾ ਤੇ ਸਾਨੂੰ ਕੋਈ ਚੱਕਰ ਨਹੀਂ ਹੁੰਦਾ ਇਹੋ ਜਿਹੀ ਗੱਲਾਂ ਦਾ। ਉਹ ਬੰਦੇ ਨੇ ਸਾਨੂੰ ਬਾਅਦ ਦੇ ਵਿੱਚ ਇਹ ਗੱਲ ਦੱਸੀ। ਤੇ ਮੁੜ ਕੇ ਉਹਨੇ ਤੂੰ ਇੱਥੋਂ ਦੇ ਸੀਗੇ, ਆਪਣੇ ਬਠਿੰਡੇ ਸੰਗਤ ਮੰਡੀ ਦੇ ਬੰਦੇ ਸੀਗੇ, ਉਹਨਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ ਵੀ ਸੀ ਕੋਈ ਉਸੇ ਬਿਸਕੁਟ ਦੀ, ਉਹਦੇ ਤੇ ਉਹ ਨਿਸ਼ਾਨ ਲਾ ਕੇ ਆਏ ਸੀ ਬੰਦੇ, ਤੇ ਉਹੀ ਉਹਨੇ ਸਾਨੂੰ ਦੇਤਾ। ਮੁੜ ਕੇ ਜਦੋਂ ਮੈਂ ਉਹ ਸਾਥੋਂ ਮੰਗਣ ਲੱਗ ਗਿਆ, ਉਹ ਕਹਿੰਦਾ ਯਾਰ ਤੁਹਾਡੇ ਤਾਂ ਕਹਿੰਦਾ ਚੱਲ ਥੋੜ੍ਹੇ ਪੈਸੇ ਆ, ਮੈਂ ਵਾਪਸ ਕਰ ਦਿੰਦਾ, ਤੇ ਕਹਿੰਦਾ ਤੁਸੀਂ ਜਿਹੜਾ ਉਹ ਚੀਜ਼ ਆ ਕਹਿੰਦਾ ਤੁਸੀਂ ਮੈਨੂੰ ਦੇ ਦਿਓ, ਕਹਿੰਦਾ ਮੈਨੂੰ ਕੁਛ ਕਿਹੋ ਨਾ, ਤੇ ਮੈਂ ਤੁਹਾਨੂੰ ਵਾਪਸ ਕਰ ਦਿੰਦਾ, ਮੇਰਾ ਗਾਂਹ ਸੌਦਾ ਹੋਇਆ ਵਾ ਕਹਿੰਦਾ ਉਹਦਾ, ਉਹਦੇ ਨਿਸ਼ਾਨ ਲੱਗੇ ਹੋਏ ਕਹਿੰਦਾ ਉਹਨਾਂ ਬੰਦਿਆਂ ਦੇ। ਸਾਨੂੰ ਆਏਂ ਸੀ ਵੀ ਚੱਲ ਇੱਕ ਵਾਰੀ ਇਹ ਪੰਜਾਬ ਆ ਗਿਆ ਤੇ ਉਸ ਤੋਂ ਬਾਅਦ ਅਸੀਂ ਇਹਦੇ ਨਾਲ ਗੱਲ ਕਰਾਂਗੇ। ਉਹ ਬੰਦਾ ਧੂਰੀ ਆ ਗਿਆ, ਉਹਦੇ ਕੋਲੇ ਪੰਜਾਹ ਹਜ਼ਾਰ ਰੁਪਈਆ ਕੈਸ਼ ਸੀ, ਦੋ ਇੱਕ ਦੋ ਬਿਸਕੁਟ ਹੋਰ ਵੀ ਸੀਗੇ ਬੈਗ ਦੇ ਵਿੱਚ। ਧੂਰੀ ਆ ਕੇ ਉਹ ਫੜਿਆ ਗਿਆ ਸੀ। ਫੜਿਆ ਉਹ ਮੈਨੂੰ ਤਾਂ ਪਤਾ ਲੱਗਿਆ ਉਸ ਤੋਂ ਬਾਅਦ ਉਹ ਥਾਣੇ ਦੇ ਵਿੱਚ ਮੁਲਾਜ਼ਮਾਂ ਨੇ ਫੋਨ ਚੱਕਿਆ ਸੀ। ਉਹ ਕਹਿੰਦੇ ਵੀ ਜਦੋਂ ਮੈਂ ਉਹਨਾਂ ਨੂੰ ਫੋਨ ਲਾਇਆ, ਮੈਂ ਤਾਂ ਉਹਨੂੰ ਜਾਣ ਕੇ ਫੋਨ ਲਾਇਆ ਸੀ ਵੀ ਯਾਰ ਬੰਦਾ ਕਿੱਥੇ ਜੇ ਪਹੁੰਚ ਗਿਆ, ਤੇ ਉਹ ਮੁਲਾਜ਼ਮਾਂ ਨੇ ਉਹ ਕਹਿੰਦੇ ਵੀ ਤੁਸੀਂ ਵੀ ਇਹਦੇ ਨਾਲ ਦੇ ਹੀ ਆ, ਕਰਦੇ ਹਾਂ ਤੁਹਾਡੇ ਨਾਲ ਵੀ ਗੱਲ। ਮੈਂ ਕਿਹਾ ਜੀ ਅਸੀਂ ਇਹਦੇ ਨਾਲ ਦੇ ਨਹੀਂ, ਸਾਡੇ ਨਾਲ ਵੀ ਇਹਨੇ ਆਹ ਕੰਮ ਕੀਤਾ ਸੀ ਤੇ ਅਸੀਂ ਤਾਂ ਤਾਂ ਇਹਨੂੰ ਫੋਨ ਲਾਈ ਜਾਂਦੇ ਸੀ। ਉਹ ਮੁੜ ਕੇ ਉਦੋਂ ਬਾਅਦ ਉਹ ਫੜਿਆ ਗਿਆ ਤੇ ਫਿਰ ਸਾਨੂੰ ਐਂ ਜਿਹਾ ਹੋ ਗਿਆ ਵੀ ਚੱਲ ਯਾਰ ਸਾਡੇ ਸੋਲਾਂ ਨਿਕਲੇ ਆ ਤੇ ਜਿਹੜੇ ਗਏ ਗਏ ਸੀ, ਅਸੀਂ ਬਚ ਗਏ। ਇਹ ਤਾਂ ਮੈਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ ਵੀ ਕੋਈ ਹੋਰ ਇਹਦੇ ਵਿੱਚ ਫਸੇ ਨਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।